ਆਪਣੇ ਅੰਦਰ ਦੀ ਵੇਦਨਾ, ਆਪਣੇ ਅੰਦਰ ਦੀ ਪ੍ਰਾਰਥਨਾ ਪਹੁੰਚਾਉਣੀ ਹੈ ਤੇ ਕਿਵੇਂ ਪਹੁੰਚੇਗੀ? ਅਗਰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੇ ਕਿਸੇ ਦੀ ਬਾਤ ਸੁਣਦਾ ਹੈ, ਕਿਸੇ ਦੀ ਗੱਲ ਸੁਣਦਾ ਹੈ, ਉਹ ਕੈਸੇ ਨੇ, ਉਹ ਕੌਣ ਹੈ ਜਿਹਦੀ ਪਰਮਾਤਮਾ ਸੁਣਦਾ ਹੈ? ਜਿਹਦੀ ਪਰਮਾਤਮਾ ਸੁਣਦਾ ਹੈ, ਉਹਦਾ ਜੀਵਨ ਕਿਹੋ ਜਿਹਾ ਹੈ? ਜਿਹਦੀ ਪਰਮਾਤਮਾ ਤੱਕ ਪਹੁੰਚੇ, ਫਿਰ ਜੀਵ ਨੂੰ ਚਾਹੀਦਾ ਉਸ ਦਾ ਸੰਗ ਕਰਨਾ। ਜੁੜੇ ਹੋਏ ਦਾ ਸੰਗ ਕਰੇਗਾ, ਜੁੜ ਜਾਵੇਗਾ। ਰੱਬ ਦੇ ਮਾਰਗ ਤੇ ਤੁਰੇ ਹੋਏ ਦਾ ਸੰਗ ਕਰੇਗਾ ਤੇ ਤੁਰ ਪਵੇਗਾ। ਟੁੱਟੇ ਹੋਏ ਦਾ ਸੰਗ ਕਰੇਗਾ, ਟੁੱਟ ਜਾਵੇਗਾ। ਵਾਪਸ ਸੰਸਾਰ ਵੱਲ, ਵਿਕਾਰਾਂ ਵੱਲ, ਬਦਫੈਲੀਆਂ ਵੱਲ ਨੂੰ ਜਿਹੜਾ ਮੁੜ ਗਿਆ ਹੈ, ਸਤ ਸੰਗਤ ਵੱਲੋਂ, ਸਤਿਗੁਰੂ ਵੱਲੋਂ ਪਿੱਛੇ ਮੁੜ ਗਿਆ ਹੈ, ਉਹਦਾ ਸੰਗ ਕਰੇਗਾ ਤੇ ਉਹੀ ਕੁਝ ਹੋਣਾ ਹੈ। ਮਹਾਰਾਜ ਸਾਨੂੰ ਸਮਝਾਉਂਦੇ ਨੇ, ਉਹ ਪਰਿਪੂਰਨ ਪਰਮਾਤਮਾ ਵਾਹਿਗੁਰੂ ਜਿਹੜਾ ਹੈ, ਉਹਦੇ ਨਾਲ ਜਿਹੜੀਆਂ ਰੰਗਰਤੜੀਆਂ ਰੂਹਾਂ ਨੇ, ਜੁੜੀਆਂ ਰੂਹਾਂ ਨੇ, ਉਹ ਪਰਿਪੂਰਨ ਪਰਮਾਤਮਾ ਤੱਕ ਪਹੁੰਚ ਰੱਖਦੀਆਂ ਨੇ। ਤੇ ਜੋ ਫਿਰ ਉਹ ਬੋਲਦੇ ਨੇ, ਪਰਿਪੂਰਨ ਪਰਮਾਤਮਾ ਦੇ ਬਖਸ਼ਿਸ਼ ਦੇ ਦੁਆਰਾ ਉਹ ਬੋਲ ਪਰਮਾਤਮਾ ਸੁਣਦਾ ਹੈ, ਪੂਰੇ ਕਰਦਾ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਕਹਿੰਦੇ, ਜੋ ਕਿਛ ਕਰੈ ਸੋਈ ਪ੍ਰਭ ਮਾਨੈ। ਜਿਹੜੇ ਪਰਿਪੂਰਨ ਪਰਮਾਤਮਾ ਨਾਲ ਜੁੜੇ ਆ, ਜਿਨ੍ਹਾਂ ਨੂੰ ਮਹਾਰਾਜ ਨੇ ਬਚਨ ਕੀਤੇ, ਮੇਰੇ RAM ਹਰ ਸੰਤਾਂ ਜੇਵਡ ਨਾ ਕੋਈ। ਰਹਾਉ ਦੇ ਪਾਵਨ ਬਚਨਾਂ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਹੇ ਮੇਰੇ ਭਾਈ, ਹੇ ਮੇਰੇ ਰਮੇ ਹੋਏ RAM, ਮੇਰੇ ਵਾਹਿਗੁਰੂ ਜੀ, ਜਿਹੜੇ ਤੇਰੇ ਪਿਆਰੇ ਆ ਨਾ, ਤੇਰੇ ਨਾਲ ਜੁੜੇ ਹੋਏ ਪਰਮੇਸ਼ਰ ਜੀ, ਉਹਨਾਂ ਦੀ ਬਰਾਬਰ ਦਾ ਕੋਈ ਨਹੀਂ। ਉਹ ਸੰਤ, ਸੰਤ ਸ਼ਬਦ ਦੇ ਬਿਲਕੁਲ ਸੰਸਾਰ ਦੇ ਖਿਆਲਾਂ ਤੋਂ, ਕਾਮਨਾਵਾਂ ਤੋਂ, ਫੁਰਨਿਆਂ ਤੋਂ, ਵਾਸ਼ਨਾਵਾਂ ਤੋਂ, ਮੈਂ ਮੇਰੀ ਤੋਂ, ਅਪਣੱਤ ਤੋਂ, ਔਰ ਇਹਨਾਂ ਸਭਨਾਂ ਦਾ ਅੰਤ ਕਰ ਗਿਆ ਤੇ ਕੇਵਲ ਸੱਤ ਰਹਿ ਗਿਆ, ਪਰਮਾਤਮਾ ਰਹਿ ਗਿਆ, ਸੱਚ ਰਹਿ ਗਿਆ। ਉਹਨਾਂ ਦੀ ਬਰਾਬਰ, ਰੱਬ ਦੇ ਪਿਆਰਿਆਂ ਦੀ ਬਰਾਬਰ ਕੋਈ ਵੀ ਨਹੀਂ ਸੰਸਾਰ ਵਿੱਚ, ਉਹਨਾਂ ਵਰਗਾ ਕੋਈ ਵੀ ਨਹੀਂ, ਉਹਨਾਂ ਦੀ ਤਰ੍ਹਾਂ ਜੁੜਿਆ ਹੋਇਆ ਕੋਈ ਵੀ ਨਹੀਂ। ਮਹਾਰਾਜ ਮਿਹਰ ਕਰਦੇ ਆ। ਫਿਰ ਜੇ ਐਸੀ ਬਿਰਤੀ ਵਾਲੇ ਜਿਹੜੇ ਸਤ ਚਿੱਤ ਆਨੰਦ ਸਰੂਪ ਨੇ, ਜੋ ਕਿਛ ਕਰੈ ਸੋਈ ਪ੍ਰਭ ਮਾਨੇ। ਉਹ ਜੋ ਕੁਝ ਕਰਦੇ ਨੇ ਨਾ, ਸੋਈ ਪ੍ਰਭ ਮਾਨੇ, ਪ੍ਰਭੂ ਉਹਨਾਂ ਦੀ ਮੰਨ ਲੈਂਦਾ ਹੈ। ਜੋ ਕਿਛ ਕਰੈ ਸੋਈ ਪ੍ਰਭ ਮਾਨੈ, ਜੋ ਪ੍ਰਭੂ ਕਰਦਾ ਹੈ ਉਹ ਹੂ ਬਹੂ ਮੰਨਦੇ। ਉਹ ਇਹ ਨਹੀਂ ਕਹਿੰਦੇ ਕਿ ਦੁੱਖ ਦਿੱਤਾ ਮੈਨੂੰ ਕਿਉਂ, ਕਹਿੰਦੇ ਨਹੀਂ, ਉਹਨੂੰ ਚੰਗਾ ਲੱਗਾ ਕਿ ਮੈਂ ਦੁੱਖ ਨੂੰ ਝੇਲਾਂ, ਮੈਂ ਇਹਦੇ ਵਿੱਚ ਖੁਸ਼ ਹਾਂ। ਉਹਨੇ ਸੁੱਖ ਦਿੱਤਾ ਹੈ, ਮੈਂ ਉਹਦੇ ਵਿੱਚ ਵੀ ਸੁੱਖ ਹਾਂ। ਉਹ ਕਹਿੰਦੇ ਉਹਨੇ ਭੁੱਖ ਦਿੱਤੀ ਹੈ, ਮੈਂ ਖੁਸ਼ ਹਾਂ। ਉਹਨੇ ਰੱਜ ਕੇ ਖਾਣ ਨੂੰ ਦਿੱਤੀ ਹੈ, ਤਾਂ ਵੀ ਖੁਸ਼ ਹਾਂ। ਇਹ ਨਹੀਂ ਕਿ ਅੱਜ ਮੇਰੇ ਘਰੇ ਕੁਝ ਨਹੀਂ ਤੇ ਮੈਂ ਰੱਬ ਨੂੰ ਤਾਨੇ ਮਿਹਣੇ ਮਾਰਾਂ, ਨਹੀਂ। ਉਹ ਆਂਦੇ ਭੁੱਖ ਦੇ ਤਾਂ ਤੁਝੇ ਅਰਾਧੀ, ਸੁਖ ਵੀ ਤੁਝੇ ਧਿਆਈ। ਔਰ ਜੇ ਭੁੱਖ ਆਈ, ਦੁੱਖ ਆਇਆ, ਤਾਂ ਵੀ ਤੈਨੂੰ ਅਰਾਧਿਆ ਹੈ। ਤੇ ਮੇਰੇ ਵਾਹਿਗੁਰੂ ਜੇ ਕਿਤੇ ਔਰ ਰੱਜ ਕੇ ਕੁਝ ਖਾਣ ਨੂੰ ਮਿਲਿਆ, ਪਹਿਨਣ ਨੂੰ ਮਿਲਿਆ, ਤਾਂ ਵੀ ਤੈਨੂੰ ਧਿਆਇਆ ਹੈ। ਕਹਿੰਦੇ ਜੋ ਕਿਛ ਕਰੈ ਸੋਈ ਪ੍ਰਭ ਮਾਨਹਿ। ਕਹਿੰਦੇ ਜੋ ਕਿਛ ਕਰੈ, ਜੋ ਕੁਝ ਸੰਸਾਰ ਵਿੱਚ ਆ ਕੇ ਕਰਦੇ ਨੇ, ਤੇ ਪ੍ਰਭੂ ਆਪਣੇ ਪਿਆਰਿਆਂ ਦੀ ਗੱਲ ਨੂੰ ਉਲਟਾਉਂਦਾ ਨਹੀਂ ਹੈ। ਔਰ ਕਦੇ ਵੀ ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਿਛ ਨਾਹੀ। ਮਹਾਰਾਜ ਨੇ ਬਚਨ ਕੀਤੇ, ਹਰੀ ਦਾ ਜਨ ਮੇਰੀ ਤਰ੍ਹਾਂ ਭੇਖੀ ਨਾ ਹੋਵੇ, ਦਿਖਾਵਾ ਕਰਨ ਵਾਲਾ ਨਾ ਹੋਵੇ, ਆਪਣੀ ਡੌਂਡੀ ਪਿੱਟਣ ਵਾਲਾ ਨਾ ਹੋਵੇ, ਹੋਵੇ ਹਰੀ ਦਾ ਜਨ। ਔਰ ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੇ। ਬਿਬ ਦਾ ਅਰਥ ਦੂਜੀ ਹੁੰਦਾ, ਦੂਜੀ ਵਿਚਾਰ ਹੀ ਕੋਈ ਨਹੀਂ। ਕਿਉਂ? ਕਿੰਨਾ ਕੁ ਫਰਕ ਹੈ ਰੱਬ ਦੇ ਪਿਆਰੇ ਵਿੱਚ ਤੇ ਰੱਬ ਵਿੱਚ। ਕਹਿਣ ਲੱਗੇ ਜਲ ਤੇ ਉਪਜ ਤਰੰਗ ਜਿਉ ਜਲ ਹੀ ਵਿਖੇ ਸਮਾਏ। ਜਿਹੜੀ ਪਾਣੀ ਦੇ ਵਿੱਚੋਂ, ਸਮੁੰਦਰ ਵਿੱਚੋਂ, ਨਦੀ ਵਿੱਚੋਂ, ਦਰਿਆ ਵਿੱਚੋਂ ਤਰੰਗ ਉੱਠੀ ਏ, ਉਛਾਲਾ ਉੱਠਿਆ ਹੈ, ਉਹ ਕੁਝ ਸਮੇਂ ਲਈ ਵੱਖ ਹੋਇਆ ਹੈ। ਹੈ ਤਾਂ ਦਰਿਆ ਦੇ ਨਾ, ਉਹਨੇ ਪਾਸੇ ਨਹੀਂ, ਉਹਨੇ ਪਾਣੀ ਦੇ ਵਿੱਚ, ਦਰਿਆ ਵਿੱਚ ਹੀ ਸਮਾਉਣਾ ਹੈ। ਸੰਤ, ਭਗਤ, ਗੁਰਸਿੱਖ, ਰੱਬ ਨਾਲ ਰੰਗ ਰਤੜੀ ਰੂਹ ਕੁਝ ਸਮੇਂ ਲਈ ਸੰਸਾਰ ਵਿੱਚ ਆਈ ਏ, ਨਿਰੰਕਾਰ ਕੋਲੋਂ ਆਈ ਏ, ਨਿਰੰਕਾਰ ਦਾ ਅੰਸ਼ ਏ। ਜਿਵੇਂ ਪਾਣੀ ਦੀ ਤਰੰਗ ਏ, ਇਹ ਪ੍ਰਮਾਤਮਾ ਦੀ ਅੰਸ਼ ਏ, ਇਹਨੇ ਵੀ ਪਰਤ ਕੇ ਪ੍ਰਮਾਤਮਾ ਹੋਣਾ, ਉਹਨੇ ਪਾਣੀ ਹੋਣਾ ਹੈ।
ਉਹਨੇ ਪਾਣੀ ਹੋਣਾ ਹੈ, ਇਹਨੇ ਪਰਮਾਤਮਾ ਹੋ ਜਾਣਾ ਹੈ। ਉਹਨੇ ਪਰਮਾਤਮਾ ਵਿੱਚ ਲੀਨ ਹੋਣਾ ਹੈ, ਉਸ ਤਰੰਗ ਨੇ ਪਾਣੀ ਵਿੱਚ ਲੀਨ ਹੋਣਾ ਹੈ। ਤੇ ਮਹਾਰਾਜ ਵੀ ਬਚਨ ਕਰਦੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਜਿਹਨੂੰ ਵਿਧੀ ਆ ਗਈ, ਜਿਹਦੇ ਕੋਲ ਢੰਗ ਆ ਗਿਆ, ਜਿਹਨੂੰ ਤਰੀਕਾ ਆ ਗਿਆ ਜੁੜਨ ਦਾ ਜਿਉਂਦੇ ਜੀ, ਉਹ ਮਿਲਦਾ ਹੈ। ਤੇ ਜਿਹੜਾ ਮਿਲ ਗਿਆ ਉਹ ਮਾਲਕ ਦਾ ਰੂਪ ਏ। ਪਰ ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਇਹ ਜੁਗਤ ਪਛਾਨੀ। ਉਹਨੂੰ ਢੰਗ ਤਰੀਕਾ ਸਮਝ ਆ ਗਿਆ, ਉਹਨੇ ਸਮਝ ਲਿਆ। ਤਿਹ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ। ਜਿਉ ਪਾਨੀ ਸੰਗ ਪਾਨੀ, ਜੋ ਕਿਛ ਕਰੈ ਸੋਈ ਪ੍ਰਭ ਮਾਨੈ। ਜੋ ਕੁਝ ਉਹ ਕਰਦੇ ਨੇ ਪ੍ਰਭੂ ਉਹਨਾਂ ਦਾ ਕੀਤਾ ਮੰਨਦਾ ਹੈ, ਉਹਨਾਂ ਦੀ ਗੱਲ ਸੁਣਦਾ ਹੈ। ਉਹਨਾਂ ਦੀ ਪ੍ਰਭੂ ਕਿਉਂ ਗੱਲ ਸੁਣਦਾ ਹੈ? ਮਹਾਰਾਜ ਕਹਿੰਦੇ, ਓਏ RAM ਨਾਮ ਰੰਗ ਰਾਤੇ। ਉਹ ਰਮਿਆ ਹੋਇਆ RAM ਜਿਹੜਾ ਹਰ ਰਗੁਰੇਸ਼ੇ ਦੇ ਅੰਦਰ, ਹਰ ਜਰਰੇ ਜਰਰੇ ਅੰਦਰ ਸਮਾਇਆ ਹੈ, ਹਰ ਕਤਰੇ ਕਤਰੇ ਅੰਦਰ ਹਾਜ਼ਰ ਨਾਜ਼ਰ ਹੈ। ਇੱਥੇ ਗੱਲ ਤ੍ਰੇਤੇ ਯੁੱਗ ਦੇ ਅਵਤਾਰ ਸ੍ਰੀ ਰਾਮਚੰਦਰ ਦੀ ਨਹੀਂ ਹੈ, ਇੱਥੇ ਉਹਦੀ ਗੱਲ ਹੈ ਜਿਹਨੇ ਰਾਮਚੰਦਰ ਨੂੰ ਪੈਦਾ ਕੀਤਾ ਹੈ, ਜਿਹੜੇ ਪ੍ਰਮਾਤਮਾ ਨੇ, ਜਿਹਦਾ ਨਾਮ ਰਾਮਚੰਦਰ ਵੀ ਧਿਆਉਂਦਾ ਹੈ। ਇੱਥੇ ਉਹਦੀ ਗੱਲ ਆ। ਔਰ ਵਿਦਵਾਨ ਕਹਿੰਦੇ, ਏਕ ਰਾਮ ਦਸ਼ਰਥ ਕਾ ਬੇਟਾ, ਏਕ ਰਾਮ ਘਟ ਘਟ ਮੈਂ ਲੇਟਾ, ਏਕ ਰਾਮ ਕਾ ਸਗਲ ਪਸਾਰਾ, ਏਕ ਰਾਮ ਸਭਹੂ ਤੇ ਨਿਆਰਾ। ਉਹ ਰਾਮ ਜਿਹੜਾ ਰਮਿਆ ਹੋਇਆ ਹੈ ਔਰ ਜਿਹਦਾ ਸਾਰਾ ਪਸਾਰਾ ਪਸਾਰਿਆ ਹੋਇਆ ਹੈ ਤੇ ਪਸਾਰ ਕੇ ਬੈਠਾ ਵੇਖੈ ਵਾਖਾ ਅਕੇਲਾ, ਵੱਖਰਾ ਵੀ ਇਹ ਵਿੱਚ ਵੀ ਇਹਦੇ ਬੈਠਾ ਹੋਇਆ ਹੈ। ਉਹ ਉਹਨਾਂ ਦੀ ਪ੍ਰਮਾਤਮਾ ਬੇਨਤੀ ਪ੍ਰਾਰਥਨਾ ਗੱਲ ਨੂੰ ਮੰਨਦਾ ਹੈ, ਸੁਣਦਾ ਹੈ, ਜਿਹੜੇ ਉਸ ਵਾਹਿਗੁਰੂ ਦੇ ਨਾਮ ਰੰਗ ਵਿੱਚ ਰਤੇ ਨੇ। ਇੱਕ ਰੂਪ ਹੈ। ਦੁਨੀਆ ਕੁਝ ਕਹੀ ਜਾਵੇ, ਉਹ ਇੱਕ ਬੋਲ ਕਹਿ ਦੇਣ ਉਹ ਪੂਰਾ ਹੁੰਦਾ ਹੈ। ਜੋ ਜੋ ਕਹੈ ਠਾਕੁਰ ਪੈ ਸੇਵਕ, ਸੇਵਕ ਏ ਆਪਣੇ ਮਾਲਕ ਦਾ, ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਜਹ ਜਹ ਕਾਜ ਕਿਰਤ ਸੇਵਕ ਕੀ ਤਹ ਤਹ, ਉਥੇ ਉਥੇ ਉੱਠ ਧਾਵੈ, ਨਾਲ ਜਾਂਦਾ ਹੈ ਆਪਣੇ ਸੇਵਕ ਦੇ ਕਾਰਜ ਦੀ ਸੰਪੰਨਤਾ ਦੇ ਲਈ, ਉਹਦੇ ਕਾਰਜ ਵਿਗੜੇ ਨਾ, ਤਹਾਂ ਤਹਾਂ ਉੱਠ ਧਾਵੈ। ਤੇ ਸੇਵਕ ਆਖੇ ਮੈਂ ਕੱਲਾ, ਕਹਿੰਦੇ ਨਹੀਂ। ਅਰ ਸੇਵਕ ਕੋ ਨਿਕਟੀ ਹੋਏ ਦਿਖਾਵੇ, ਕਹਿੰਦੇ ਦੇਖ ਮੈਂ ਤੇਰੇ ਸਾਹਮਣੇ ਖੜਾ, ਡੋਲ ਨਾ ਜਾਈਂ। ਪ੍ਰਹਿਲਾਦ ਨੂੰ ਸਜ਼ਾ ਦਿੱਤੀ ਗਈ ਹੈ, ਤਪਿਆ ਹੋਇਆ ਥੰਮ ਏ, ਇਹਦੇ ਨਾਲ ਤੈਨੂੰ ਲਾਇਆ ਜਾਏਗਾ। ਪ੍ਰਹਿਲਾਦ ਨੂੰ ਸਜ਼ਾ, ਬੱਚਾ 5 ਸਾਲ ਦਾ, ਘਬਰਾ ਨਾ ਜਾਵੇ। ਥੰਮ ਜਿਹੜਾ ਸੀ ਨਾ ਲੋਹੇ ਦਾ, ਉਹ ਅੱਗ ਵਰਗਾ ਲਾਲ ਕੀਤਾ ਸੀ, ਅੱਗ ਵਰਗਾ, ਅੱਗ ਵਰਗਾ ਲਾਲ ਕੀਤਾ ਸੀ। ਤੇ ਉਹਦੇ ਨਾਲ ਉਹਨੂੰ ਜਾ ਕੇ ਗਲਵਕੜੀ ਪਾਉਣੀ ਹੈ। ਤੇ ਹੁਣ ਪਤਾ ਭੁੱਜ ਜਾਣਾ, ਉਹਦੇ ਨਾਲ ਕੋਈ ਲੱਕੜੀ ਲਾਈ ਤੇ ਉਹ ਮੱਚ ਗਈ, ਸੜ ਗਈ। ਤੇ ਪ੍ਰਹਿਲਾਦ ਨੂੰ ਕਹਿੰਦੇ, ਲੈ ਜੇ ਤੇਰਾ ਭਗਵਾਨ ਹੈ ਨਾ, ਤੇਰਾ ਰਾਮ ਹੈ, ਤੇ ਲੈ ਇਹਨੂੰ ਜੱਫੀ ਪਾ ਲਾ। ਔਰ ਉਹਦਾ ਅੰਦਰ ਦਾ ਭਰੋਸਾ ਵੇਖੋ, ਸਾਡਾ ਤਾਂ ਭਰੋਸਾ ਹੀ ਹੈ ਨਹੀਂਗਾ। ਉਹਨੇ ਜਦ ਦੋ ਕਦਮਾਂ ਵਧਾਈਆਂ ਨਾ ਤੇ ਥੰਮ ਤੇ ਨਜ਼ਰ ਮਾਰੀ ਤੇ ਥੰਮ ਅੱਗ ਦੇ ਕੋਲੇ ਵਰਗਾ, ਤੇ ਸਾਹਮਣੇ ਕੀ ਦੇਖਿਆ? ਕਹਿੰਦੇ ਉਹਦੇ ਤੇ ਇੱਕ ਕੀੜੀ ਤੁਰੀ ਜਾਵੇ। ਉਹ ਕੌਣ ਸੀ? ਕੀੜੀ ਤਾਂ ਊਂ ਸੜ ਜਾਂਦੀ। ਭਗਵਾਨ ਨੇ ਕਿਹਾ, ਭਗਵਾਨ ਵੀ ਮੈਂ ਤੇਰੇ ਸਾਹਮਣੇ ਆ, ਆ। ਉਹਨੇ ਭੱਜ ਕੇ ਗਲਵਕੜੀ ਪਾ ਲਈ। ਕਹਿੰਦਾ ਜੇ ਭਗਵਾਨ ਆ ਕੀੜੀ ਦੀ ਰੱਖਿਆ ਕਰਦਾ ਪਿਆ ਤਾਂ ਮੇਰੀ ਕਿਉਂ ਨਹੀਂ ਕਰੇਗਾ? ਉਹਨੇ ਗਲਵਕੜੀ ਪਾ ਲਈ। ਫਿਰ ਉਸੇ ਥੰਮ ਨੂੰ ਪਾੜ ਕੇ ਭਗਵਾਨ ਆਪ ਹਾਜ਼ਰ ਹੋਇਆ। ਜਦੋਂ ਨਾ ਨਾ ਹਟਿਆ ਤੇ ਫਿਰ ਉਹਦਾ ਹਰਨਾਕਸ਼ ਦਾ ਛੱਡਿਆ ਕੁਛ ਨਹੀਂ, ਨਹੁੰਆਂ ਨਾਲ ਪਾੜ ਕੇ ਹੱਥ ਪਾ ਕੇ ਆਂਦਰਾਂ ਕੱਢ ਲਈਆਂ, ਜਿਹੜਾ ਭਗਤ ਨੂੰ ਦਿਖਾਉਂਦਾ ਸੀ। ਮਹਾਰਾਜ ਕਹਿੰਦੇ ਆ, ਸੇਵਕ ਕੋ ਨਿਕਟੀ ਹੋਏ ਦਿਖਾਵੇ, ਮੈਂ ਤੇਰੇ ਨੇੜੇ ਆ, ਦੂਰ ਨਹੀਂ। ਪ੍ਰਭ ਨੇੜੇ ਹਰ ਦੂਰ ਨਾ ਜਾਣੋ, ਏਕੋ ਸ੍ਰਿਸ਼ਟ ਸਬਾਈ। ਕਹਿ ਰਵਿਦਾਸ ਹਾਥ ਪੈ ਨੇਰੇ, ਸਹਿਜੇ ਹੋਏ ਸੋ ਹੋਈ। ਹੱਥ ਦੂਰ ਨੇ, ਪੈਰ ਦੂਰ ਨੇ, ਹਰ ਜੀਉ ਹਿਰਦੈ ਬਸੈ, ਰੱਬ ਤੇਰੇ ਅੰਦਰ ਵਸਦਾ ਹੈ, ਦੂਰ ਨਹੀਂ, ਪਰਮਾਤਮਾ ਨੇੜੇ। ਔਰ ਸੇਵਕ ਕੋ ਨਿਕਟੀ ਹੋਏ ਦਿਖਾਵੈ, ਜੋ ਜੋ ਕਹੈ ਸੇਵਕ ਠਾਕੁਰ ਪੈ, ਤਤ ਕਾਲ ਹੋਏ ਆਵੈ। ਔਰ ਕਹਿਣ ਲੱਗੇ, ਜੋ ਜੋ ਕਹੈ ਸੇਵਕ ਠਾਕੁਰ ਪੈ, ਜੋ ਆਪਣੇ ਮਾਲਕ ਨੂੰ ਬੇਨਤੀ ਕਰਦਾ ਕਿ ਆਹ ਕਰ ਦਿਓ, ਆਹ ਕਰ ਦਿਓ, ਕਹਿੰਦੇ ਤਤਕਾਲ ਦਾ ਅਰਥ ਹੁੰਦਾ ਉਸੇ ਵੇਲੇ। ਤਤਕਾਲ ਕਹਿੰਦੇ ਨਾ, ਤਤਕਾਲ ਆਹ ਚੀਜ਼ ਕਰੋ, ਕੰਮ ਤਤਕਾਲ ਮਾਇਨਾ ਹੁੰਦਾ ਉਸੇ ਵੇਲੇ, ਜਲਦੀ ਤੋਂ ਜਲਦੀ ਇਹਨੂੰ ਕਰੋ। ਉਹ ਤਤਕਾਲ ਹੋਏ ਆਵੇ, ਬੜੀ ਛੇਤੀ ਕਾਰਜ ਹੋ ਜਾਂਦਾ ਹੈ। ਉਹ ਉਹਨਾਂ ਦੀ ਗੱਲ ਆ ਜਿਹੜੇ ਰਮੇ ਨੂੰ ਸਿਮਰਦੇ ਜੁੜੇ ਹੋਏ, ਪਖੰਡੀਆਂ ਦੀ ਗੱਲ ਨਹੀਂ। ਜਿਨ੍ਹਾਂ ਦੇ ਪੱਲੇ ਸੱਤ ਰਹਿ ਗਿਆ, ਸੰਸਾਰ ਵਾਲੀਆਂ ਬਿਰਤੀਆਂ ਫੁਰਨੇ ਸਭ ਚਿਤਵਣੀਆਂ ਖਤਮ ਹੋ ਗਈਆਂ ਨੇ। ਜੋ ਜੋ ਚਿਤਵੈ ਦਾਸ ਹਰ ਮਾਈ, ਸੋ ਸੋ ਕਰਤਾ ਆਪ ਕਰਾਈ। ਜੋ ਜੋ ਚਿਤਵਦਾ ਹੈ ਫਿਰ ਐਸਾ ਸੇਵਕ, ਉਹ ਆਪੇ ਹੀ ਪ੍ਰਭ ਰਾਖਦਾ ਭਗਤਨ ਕੀ ਆਣ।
ਭਗਤਾਂ ਨੂੰ ਕੋਈ ਦੁੱਖ ਦੇਵੇ ਨਾ, ਉਹ ਪ੍ਰਭੂ ਆਪ ਆਣ ਕੇ ਉਹਨਾਂ ਦੀ ਰਖਵਾਲੀ ਕਰਦਾ ਹੈ, ਦੂਜੇ ਤੇ ਨਹੀਂ ਕਿਸੇ ਤੇ ਛੱਡਦਾ। ਜੋ ਜੋ ਚਿਤਵੈ ਸਾਧ ਜਨ, ਸਾਧ ਨਾਮ ਸਾਧਨਾ ਕਰਨ ਵਾਲੇ ਦਾ ਹੈ, ਕਿਸੇ ਕੱਪੜੇ ਦਾ ਨਾਂ ਨਹੀਂ, ਨਾ ਕਿਸੇ ਡੇਰੇਦਾਰ ਦਾ। ਭਾਵੇਂ ਉਹ ਡੇਰੇ ਵਿੱਚ ਬੈਠਾ ਤੇ ਭਾਵੇਂ ਉਹ ਕਿਨਾਰੇ ਬੈਠਾ, ਭਾਵੇਂ ਪਰਿਵਾਰ ਵਿੱਚ ਬੈਠਾ ਹੈ, ਭਾਵੇਂ ਸੰਸਾਰ ਵਿੱਚ ਬੈਠਾ, ਜਿਹੜਾ ਅੰਦਰੋਂ ਚੱਲਿਆ ਹੈ। ਸਾਧਨਾ ਸਵਾਰਨਾ, ਆਪਣੇ ਆਪ ਨੂੰ ਅੰਦਰੋਂ ਬਾਹਰੋਂ ਸੋਧਣਾ ਸਵਾਰਨਾ, ਜਿਹੜਾ ਸਵਾਰਦਾ ਹੈ ਔਰ ਜਿਹੜਾ ਜਨ ਜੀਵ ਜੋ ਜੋ ਚਿਤਵੈ ਸਾਧ ਜਨ ਸੋ ਲੇਤਾ ਮਾਨ। ਜਿਹੜਾ ਜਿਹੜਾ ਚਿਤਵਦਾ, ਪਰਮਾਤਮਾ ਦਾ ਆਰਾਧਨ ਕਰਦਾ ਹੈ ਨਾ, ਉਸ ਉਸ ਦੀ ਗੱਲ ਜਿਹੜੀ ਪ੍ਰਭੂ ਮੰਨਦਾ ਹੈ, ਪ੍ਰਭੂ ਉਹਦੀ ਸੁਣਦਾ ਹੈ, ਪ੍ਰਭੂ ਆਪਣੇ ਪਿਆਰਿਆਂ ਦੀ ਸੁਣਦਾ ਹੈ, ਉਹਨਾਂ ਨੂੰ ਆਪ ਨੇੜੇ ਹੋ ਕੇ ਦਿਖਾਉਂਦਾ ਹੈ। ਔਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਦਾ ਸਮਾਂ, ਦੀਨ ਦਿਆਲੂ ਕਿਰਪਾਲੂ ਸਤਿਗੁਰੂ ਨੇ ਤੇ ਭਾਈ ਬੁੱਧੂ ਸ਼ਾਹ ਨੇ ਲਾਹੌਰ ਦੇ ਵਿੱਚ ਔਰ ਆਵਾ ਲਾਇਆ। ਪਹਿਲਾਂ ਭਾਂਡੇ ਪਕਾਉਂਦਾ ਹੁੰਦਾ ਸੀ ਮਿੱਟੀ ਦੇ ਬਣਾ ਬਣਾ, ਫਿਰ ਉਹਨੇ ਵੱਡਾ ਕੰਮ ਸ਼ੁਰੂ ਕਰ ਲਿਆ। ਉਹਦੇ 'ਚ ਕੁਝ ਘਾਟਾ ਪੈ ਗਿਆ ਉਸ ਤੇ ਉਹਨੇ ਜਾਣਿਆ ਬਈ ਇਹ ਘਾਟਾ ਹੋਰ ਤਾਂ ਮੇਰੀ ਕਿਰਤ ਕੋਨੀ। ਉਹਨੇ ਕੁਝ ਹੋਰ ਸ਼ਾਹੂਕਾਰ ਤੋਂ ਕਰਜ਼ਾ ਚੁੱਕਿਆ, ਕਈ ਵੱਡੇ ਵੱਡੇ ਆਵੇ ਲਾ ਦਿੱਤੇ। ਆਵੇ ਲਾ ਕੇ ਮਨ ਅੰਦਰ ਆਇਆ, ਆਪਾਂ ਸਤਿਗੁਰੂ ਦਾ ਆਸਰਾ ਲਈਏ। ਸਤਿਗੁਰਾਂ ਕੋਲ ਚਲਾ ਗਿਆ, ਮਹਾਰਾਜ ਕਿਰਪਾ ਕਰੋ, ਆਵੇ ਲਾਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਗੁਰੂ ਕੇ ਸਿੱਖਾਂ ਦੀ ਸੇਵਾ ਕਰੀਂ, ਗੁਰੂ ਦੇ ਹਜ਼ੂਰ ਅਰਦਾਸ ਕਰੀਂ, ਗੁਰੂ ਬੌੜੀ ਕਰੇਗਾ, ਚੜ੍ਹਦੀ ਕਲਾ ਕਰੇਗਾ। ਔਰ ਜਦੋਂ ਐਸਾ ਕਹਿਣਾ ਕੀਤਾ ਤੇ ਵਿਦਵਾਨ ਸੱਜਣ ਕਹਿੰਦੇ ਨੇ, ਉਸ ਵੇਲੇ ਕੀ ਸਤਿਗੁਰਾਂ ਕਿਹਾ, ਇਤਿਹਾਸ ਨੇ ਬਚਨ ਸੰਭਾਲੇ ਨੇ, ਕਾਰਜ ਤੋਰ ਸਿੱਧ ਹੋਏ ਜਾਏ। ਮਹਾਰਾਜ ਕਹਿੰਦੇ, ਤੇਰਾ ਕਾਰਜ ਜਿਹੜਾ ਹੈ ਨਾ, ਜਿਹਦੀ ਬਾਬਤ ਤੂੰ ਪਹੁੰਚਿਆ, ਉਹ ਸਿੱਧ ਸਫਲਾ ਹੋਵੇਗਾ, ਤੇ ਪਰ ਕੰਮ ਇਹ ਕਰੀਂ, ਸੇਵੋ ਸਿੱਖਿਅਨ ਕੋ ਮਨ ਲਾਏ। ਫਾਰਮੈਲਿਟੀ ਜਿਹੀ ਨਾ ਹੋਵੇ, ਬਾਹਰੋਂ ਦਿਖਾਵਾ ਜਿਹਾ ਨਾ ਹੋਵੇ। ਗੁਰੂ ਕੇ ਸਿੱਖਾਂ ਦੀ ਸੇਵਾ ਕਰੀਂ, ਮਨ ਚਿੱਤ ਲਾ ਕੇ ਉਹਨਾਂ ਦੀ ਸੇਵਾ ਕਰੀਂ, ਤੇ ਪਾਕ ਈਟਕਾਂ ਹੋਵੈ ਨੀਕੇ, ਤੇਰੀਆਂ ਇੱਟਾਂ ਐਨ ਪੱਕ ਜਾਣਗੀਆਂ। ਜਿਵੇਂ ਤੂੰ ਸੇਵਾ ਕਰੇਂਗਾ ਨਾ ਮਨ ਲਾ ਕੇ, ਆਵੇ ਤੇਰੇ ਪੱਕ ਜਾਣਗੇ। ਕਰੋ ਮਨੋਰਥ ਪੂਰਨ ਜੀ ਕੇ, ਫਿਰ ਤੇਰੇ ਮਨ ਦੇ ਜਿਹੜੇ ਮਨੋਰਥ ਹੈ ਨਾ, ਵੀ ਉਹ ਮੈਂ ਧਨ ਨਾਲ ਆਹ ਕਰੂੰ, ਉਹ ਕਰੂੰ, ਉਹ ਪੂਰੇ ਹੋ ਜਾਣਗੇ। ਕਹਿਣ ਲੱਗੇ, ਉਹਨੇ ਜਾ ਕੇ ਉਸੇ ਤਰ੍ਹਾਂ ਕੀਤਾ, ਆਵਿਆਂ ਨੂੰ ਅੱਗ ਦਿੱਤੀ। ਅੱਗ ਦੇ ਕੇ ਸਾਰਾ ਕੁਝ ਕੀਤੋਸ ਬੜੇ ਪ੍ਰੇਮ ਨਾਲ, ਤੇ ਬੁੱਧੂ ਸ਼ਾਹ ਨੇ ਉਹਦੀ ਮੋਰੀ ਦੇ ਖੋਲ੍ਹ ਕੇ ਦੇਖੀ।
ਇੱਟਾਂ ਬੜੀਆਂ ਲਾਲ ਦਿਸਣ, ਵੀ ਬੜੀਆਂ ਸੁੰਦਰ ਨੇ। ਕਹਿੰਦਾ ਬਈ ਆਵੇ ਖੋਲ੍ਹਣ ਤੋਂ ਪਹਿਲਾਂ ਹੁਣ ਮੈਂ ਸਿੱਖਾਂ ਦੀ ਸੇਵਾ ਕਰਾਂ। ਉਹਨੇ ਨਿਮੰਤਰਣ ਦੇ ਦਿੱਤਾ ਔਰ ਗੁਰੂ ਕੇ ਸਿੱਖ ਆਏ, ਲੰਗਰ ਕੀਤੋ ਨੇ, ਭੋਜਨ ਛਕਾਉਣ ਲੱਗ ਪਿਆ। ਜਦੋਂ ਐਸਾ ਮਨ ਅੰਦਰ ਆਸ਼ਾ ਕੀਤਾ, ਵਿਦਵਾਨ ਕਹਿੰਦੇ ਤ੍ਰਿਪਤ ਭਈ ਸਭ ਸੰਗਤ ਆਛੇ। ਭੋਜਨ ਛਕਿਆ ਸਾਰੀ ਸੰਗਤ ਨੇ, ਗੁਰੂ ਕੇ ਸਿੱਖਾਂ ਨੇ, ਤੇ ਐਨ ਤ੍ਰਿਪਤ ਹੋ ਗਏ ਭੋਜਨ ਛਕ ਕੇ। ਕਹਿੰਦੇ ਏਕ ਸਿੱਖ ਚੱਲ ਆਇਓ ਪਾਛੇ। ਇੱਕ ਸਿੱਖ ਜਦੋਂ ਸੰਗਤ ਨੇ ਭੋਜਨ ਛਕ ਲਿਆ ਨਾ, ਉਹਨੇ ਆ ਬੁੱਧੂ ਸ਼ਾਹ ਦਾ ਦਰਵਾਜ਼ਾ ਖੜਕਾਇਆ। ਉਹ ਜੁੜਿਆ ਹੋਇਆ ਰੱਬ ਦੇ ਨਾਲ ਮਸਤਾਨਾ ਦੀਵਾਨਾ ਲੰਪਟ ਹੋਇਆ, ਐਨ ਇੱਕ ਮਿੱਕ ਹੋਈ ਰੂਹ ਗੁਰੂ ਨਾਲ। ਉਹਦਾ ਨਾਂ ਸੀ ਭਾਈ ਲੱਖੂ ਸ਼ਾਹ। ਉਹ ਭਾਈ ਲੱਖੂ ਸ਼ਾਹ ਜਦੋਂ ਆਇਆ ਪਿੱਛੋਂ, ਕਹਿੰਦੇ ਕਰੀ ਜਾਚਨਾ ਦਿਓ ਆਹਾਰੇ। ਆ ਕੇ ਮੰਗ ਕੀਤੀ, ਭਾਈ ਬੁੱਧੂ ਸ਼ਾਹ ਤੂੰ ਗੁਰੂ ਕੇ ਸਿੱਖਾਂ ਨੂੰ ਭੋਜਨ ਛਕਾ ਰਿਹਾ ਹੈ, ਉਹ ਤਾਂ ਮੈਂ ਲੇਟ ਗਿਆ, ਮੈਨੂੰ ਵੀ ਕੁਝ ਭੋਜਨ ਦੇ ਦੇ, ਕੁਝ ਮੈਨੂੰ ਵੀ ਛਕਣ ਨੂੰ ਦੇ। ਕਹਿੰਦੇ ਗੁਰਹਿਤ ਕੀਨਸ ਤੈ ਤਿਆਰੇ, ਤੂੰ ਆਪਣੇ ਵਾਸਤੇ ਨਹੀਂ, ਇਹ ਗੁਰੂ ਦੇ ਨਾਂ ਤੇ ਭੋਜਨ ਕੀਤਾ, ਗੁਰੂ ਦੇ ਨਾਂ ਤੇ। ਕਈ ਵਾਰ ਨਾ ਅਸੀਂ ਲੰਗਰ ਤਾਂ ਗੁਰੂ ਦੇ ਨਾਂ ਤੇ ਲਾਉਣੇ ਆ, ਮਨ ਮਾਨੀਆਂ ਆਪਣੀਆਂ ਹੀ ਕਰਨ ਲੱਗ ਪੈਂਦੇ ਆ, ਐ ਨਾ ਹੋਵੇ, ਆਹ ਨਾ ਹੋਵੇ, ਇਹਨੂੰ ਨਹੀਂ, ਇਹਨੂੰ ਨਹੀਂ। ਨਹੀਂ, ਐਸਾ ਨਹੀਂ ਹੋਣਾ ਚਾਹੀਦਾ। ਭਾਈ ਲੱਖੂ ਸ਼ਾਹ ਬੁੱਧੂ ਸ਼ਾਹ ਨੂੰ ਕਹਿੰਦਾ, ਤੂੰ ਗੁਰੂ ਹਿੱਤ ਗੁਰੂ ਵਾਸਤੇ ਲੰਗਰ ਤਿਆਰ ਕੀਤਾ ਹੈ, ਮੈਨੂੰ ਵੀ ਭੋਜਨ ਛਕਾ। ਤੇ ਜਿਹੜਾ ਸੀ ਬੁੱਧੂ ਸ਼ਾਹ ਕਹਿੰਦਾ ਵੀ ਹੁਣ ਤਾਂ ਭੋਜਨ ਵਰਤ ਗਿਆ, ਤੂੰ ਪਹਿਲਾਂ ਆਉਂਦਾ, ਪਹਿਲਾਂ ਕਿਤੇ ਗਿਆ ਸੈਂ, ਪਹਿਲਾਂ ਆ ਜਾਂਦਾ। ਹੁਣ ਸੰਗਤ ਨੇ ਚੁਲਾ ਕਰ ਲਿਆ, ਹੱਥ ਸੁੱਚੇ ਕਰ ਲਏ, ਅਰਦਾਸ ਕਰਨ ਲੱਗੀ ਆ। ਉਹਨੇ ਬਥੇਰੇ ਤਰਲੇ ਰਹੇ ਪਰ ਬੁੱਧੂ ਸ਼ਾਹ ਨਾ ਮੰਨਿਆ। ਕਹਿੰਦੇ ਸੁਣ ਸਿੱਖ ਲੱਖੂ ਊਚ ਉਬਾਚਾ। ਅੰਦਰ ਅਰਦਾਸ ਜਿੰਨਾ ਭੋਜਨ ਛਕਿਆ ਨਾ, ਉਹਨਾਂ ਕੀਤੀ ਕਿ ਹੇ ਸਤਿਗੁਰੂ ਕਿਰਪਾ ਕਰਿਆ ਜੇ, ਤੁਹਾਡੇ ਆਛੇ ਅਨੁਸਾਰ ਤੁਹਾਡੇ ਸਿੱਖ ਨੇ ਆਵੇ ਲਾਏ ਤੇ ਤੁਹਾਡਾ ਬਚਨ ਸੀ ਸਿੱਖਾਂ ਨੂੰ ਛਕਾ ਕੇ ਭੋਜਨ ਤੇ ਫੇਰ ਆਵੇ ਖੋਲ੍ਹਣੇ, ਤੇ ਤੁਸੀਂ ਕਿਰਪਾ ਕਰੋ ਇਹਦਾ ਆਵਾ ਪੱਕੇ। ਬਾਹਰ ਬੈਠਾ ਸੀ ਭਾਈ ਲੱਖੂ ਸ਼ਾਹ, ਨਾਲ ਹੀ ਉਹ ਕਹਿਣ ਲੱਗਾ, ਹੇ ਸੱਚੇ ਪਾਤਸ਼ਾਹ, ਹੇ ਦਿਆਲੂ ਕਿਰਪਾਲੂ ਸਤਿਗੁਰੂ, ਬੁੱਧੂ ਰਹਿਓ ਪਚਾਵਾ ਕਾਚਾ। ਇਹ ਬੁੱਧੂ ਸ਼ਾਹ ਦਾ ਜਿਹੜਾ ਹੈ ਨਾ ਆਵਾ ਕੱਚਾ ਹੀ ਰਵੇ। ਉਹ ਅੰਦਰ ਅਰਦਾਸ ਪੱਕੇ ਦੀ ਕਰਦੇ, ਸਿੱਖ ਬਾਹਰੋਂ ਬੈਠਾ ਕਹਿੰਦਾ ਵੀ ਕੱਚਾ ਹੀ ਰਵੇ ਆਵਾ।
ਜਦੋਂ ਇਹ ਗੱਲ ਹੋਈ ਤੇ ਉਸ ਵੇਲੇ ਬੜੇ ਪ੍ਰੇਮ ਦੇ ਨਾਲ ਬਾਹਰੋਂ ਬਚਨ ਕਰਦਾ ਹੈ। ਜਦੋਂ ਉਸ ਵੇਲੇ ਅੰਦਰੋਂ ਬੁੱਧੂ ਸ਼ਾਹ ਨੇ ਸੁਣ ਕੇ ਨਾ ਭਾਈ ਲੱਖੂ ਸ਼ਾਹ ਦੀ ਗੱਲ, ਕਹਿੰਦਾ, ਵੇਖਾਂ ਤੂੰ ਵੱਡਾ ਸਿੱਖ, ਲੇਟ ਆਪ ਆਇਆ, ਤੂੰ ਮਹਾਰਾਜ ਦੇ ਬਚਨਾਂ ਨੂੰ ਵੱਡਾ, ਮਹਾਰਾਜ ਨੇ ਕਿਹਾ ਆਵਾ ਪੱਕਾ ਨਿਕਲੇਗਾ, ਤੂੰ ਕਿਵੇਂ ਮੈਨੂੰ ਕਹਿ ਸਕਦਾ ਬਈ ਮੇਰਾ ਆਵਾ ਕੱਚਾ ਨਿਕਲੇਗਾ? ਕਹਿੰਦੇ, ਹੇਰ ਸ਼ੁਧਾਤੁਰ, ਤੂੰ ਭੁੱਖੇ ਸਿੱਖ ਨੂੰ ਵੇਖ ਕੇ ਔਰ ਦੀ ਨਾ ਆਹਾਰਾ, ਭੋਜਨ ਛਕਣ ਵਾਸਤੇ ਨਹੀਂ ਦਿੱਤਾ, ਮੈਂ ਤੇਰੇ ਤੋਂ ਭੁੱਖਾ ਆਇਆ ਤੇ ਭੁੱਖੇ ਨੇ ਤੇਰੇ ਤੋਂ ਆ ਕੇ ਭੋਜਨ ਮੰਗਿਆ। ਹਾਂ, ਮੈਂ ਗੁਰੂ ਕਾ ਸਿੱਖ। ਨੈ ਪਾਕੇ ਪਾ ਦੋਸ਼ ਉਦਾਰਾ। ਕਹਿੰਦੇ, ਯਾਦ ਰੱਖ, ਇੱਟਾਂ ਪੱਕਣਗੀਆਂ ਨਹੀਂ, ਇਹ ਚ ਬਹੁਤਾ ਦੋਸ਼ ਹੋ ਗਿਆ, ਤੂੰ ਗੁਨਾਹ ਕੀਤਾ ਹੈ। ਗੁਰੂ ਨੇ ਕਿਹਾ ਸੀ ਗੁਰੂ ਕੇ ਸਿੱਖਾਂ ਨੂੰ ਭੋਜਨ ਛਕਾਈਂ, ਤੂੰ ਮੈਨੂੰ ਭੁੱਖਾ ਰੱਖਿਆ। ਜਦੋਂ ਇਹ ਬਚਨ ਕਹੇ ਤੇ ਅੱਗੋਂ ਬੁੱਧੂ ਸ਼ਾਹ ਨੇ ਕਿਹਾ, ਤੇਰੇ ਬਚਨ ਕਾਹਦੇ, ਗੁਰੂ ਦੇ ਬਚਨ ਨੇ, ਇਹ ਪੱਕਾ ਨਿਕਲੇਗਾ। ਤੇ ਉੱਥੇ ਵਿਦਵਾਨ ਸੱਜਣ ਕਹਿੰਦੇ, ਐਸੇ ਕੌਣ ਸੋ ਬਾਕ ਮਿਟਾਵੇ। ਕਹਿੰਦੇ ਕਿਸੇ 'ਚ ਇੰਨੀ ਤਾਕਤ ਹੈਗੀ, ਬੁੱਧੂ ਸ਼ਾਹ ਕਹਿੰਦਾ, ਵੀ ਜਿਹੜਾ ਗੁਰੂ ਦੇ ਬਚਨਾਂ ਨੂੰ ਮਿਟਾ ਸਕੇ? ਸਤਿਗੁਰੂ ਨੇ ਕਿਹਾ ਹੈ ਔਰ ਕਿ ਆਵਾ ਪੱਕੇਗਾ। ਕਹਿੰਦੇ, ਗੁਰ ਕੋ ਕਹਿਓ ਸਦਾ ਸਫਲਾਵੈ। ਜੋ ਗੁਰੂ ਕਹਿੰਦਾ ਹੈ ਉਹ ਹਮੇਸ਼ਾ ਸਫਲ ਹੁੰਦਾ ਹੈ, ਪੂਰਾ ਹੁੰਦਾ ਹੈ। ਤੇ ਗੁਰੂ ਨੇ ਬਚਨ ਕਰ ਦਿੱਤਾ, ਸੱਜਣਾ, ਇਹ ਤਾਂ ਆਵਾ ਪੱਕੇਗਾ, ਇਹ ਪੱਕਾ ਹੀ ਨਿਕਲੇਗਾ, ਬੁੱਧੂ ਸ਼ਾਹ ਕਹਿੰਦਾ। ਤੇ ਭਾਈ ਲੱਖੂ ਸ਼ਾਹ ਨੂੰ ਕਹਿਣ ਲੱਗੇ, ਭੋਜਨ ਸਮੇਂ ਨਾ ਪਹੁੰਚਿਓ ਆਪ। ਜਦੋਂ ਲੰਗਰ ਚੱਲਦਾ ਸੀ ਤੂੰ ਆਪ ਨਹੀਂ ਪਹੁੰਚਿਆ, ਤੈਨੂੰ ਪਹੁੰਚਣਾ ਚਾਹੀਦਾ ਸੀ ਸਮੇਂ ਸਿਰ। ਕਹਿੰਦੇ, ਕ੍ਰੋਧ ਕਰ ਔਰ ਹਮ ਦੇਤ ਸਰਾਪ। ਕ੍ਰੋਧ ਕਰਕੇ ਮੈਨੂੰ ਸਰਾਪ ਦੇਣਾ, ਮੈਨੂੰ ਆਹਨਾ ਵੀ ਤੇਰਾ ਆਵਾ ਕੱਚਾ ਨਿਕਲੇਗਾ। ਗੁਰੂ ਦੇ ਬਚਨਾਂ ਨੂੰ, ਗੁਰੂ ਨਾਲੋਂ ਤੂੰ ਵੱਡਾ ਸਿੱਖ ਨਹੀਂ। ਔਰ ਕਹਿਣ ਲੱਗੇ, ਹਮ ਭੀ ਹੈ ਗੁਰ ਸਿੱਖ ਮਹਾਨੇ। ਅੱਗੋਂ ਭਾਈ ਲੱਖੂ ਸ਼ਾਹ ਕਹਿੰਦਾ, ਉਹ ਸੱਜਣਾ, ਮੈਂ ਵੀ ਗੁਰੂ ਕਾ ਮਹਾਨ ਸਿੱਖ ਹਾਂ, ਉਹਦੇ ਬਚਨਾਂ ਨੂੰ ਕਮਾਉਣ ਵਾਲਾ ਹਾਂ। ਨੈ ਭੋਜਨ ਦੇ ਕਰ ਤ੍ਰਿਪਤਾਨੇ। ਮੈਨੂੰ ਭੋਜਨ ਛਕਾ ਕੇ ਤੂੰ ਤ੍ਰਿਪਤ ਨਹੀਂ ਕੀਤਾ। ਗੁਰੂ ਨੇ ਕਿਹਾ ਸੀ ਗੁਰੂ ਕੇ ਸਿੱਖਾਂ ਨੂੰ ਤ੍ਰਿਪਤ ਕਰੀਂ, ਉਹਨਾਂ ਦੀਆਂ ਅਸੀਸਾਂ ਲਵੀਂ, ਤੂੰ ਨਹੀਂ ਲਈਆਂ। ਰਹੇ ਪਚਾਵਾ ਕਾਚਾ ਜਾਣ। ਇਸ ਕਰਕੇ ਆਵਾ ਜਿਹੜਾ ਨਾ, ਇਹ ਤਾਂ ਹੁਣ ਸੱਜਣਾ ਕੱਚਾ ਹੀ ਰਵੇਗਾ, ਜੋ ਮਰਜ਼ੀ ਕਰ।